ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਦਾ ਹੈਵਨ ਵੀਰਮਾਨ। ਤੁਸੀਂ ਦੇਖ ਰਹੇ ਹੋ ਚੈਨਲ HEAVEN Agriculture Farm। ਉਮੀਦ ਕਰਦਾ ਤੁਸੀਂ ਸਾਰੇ ਚੰਗੇ ਹੋਵੋਗੇ। ਤੇ ਅੱਜ ਆਪਾਂ ਬਹੁਤ ਟਾਈਮ ਬਾਅਦ ਫੇਰ ਤੋਂ ਲਾਈਵ ਆਏ ਆ ਬਲੌਗ ਬਣਾਉਣ ਲਈ। ਤੇ ਇਹ ਨੇ ਮੇਰੇ ਦਾਦਾ ਜੀ, ਮੇਰੇ ਚਾਚਾ ਜੀ ਤੇ ਮੇਰੇ ਡੈਡੀ ਜੀ। ਅੱਜ ਮੱਕੀ ਦੇ ਯੂਰੀਆ ਸੱਟ ਰਹੇ ਨੇ। ਤੇ ਡੈਡੀ ਜੀ, ਸਾਡੇ ਦਰਸ਼ਕਾਂ ਨੂੰ ਹਾਏ ਕਹਿ ਦਿਓ। ਚਾਚਾ ਜੀ, ਤੁਸੀਂ ਵੀ ਕਹਿ ਦਿਓ ਸਾਡੇ ਦਰਸ਼ਕਾਂ ਨੂੰ ਹਾਏ।
ਹਾਏ।
ਤੇ ਮਿੱਤਰੋ, ਮੇਰੇ ਚਾਚਾ ਜੀ ਤੇ ਮੇਰੇ ਡੈਡੀ ਜੀ ਚੱਲੇ ਨੇ ਹੁਣ। ਪਹਿਲਾਂ ਆਪਾਂ ਇਹਨੂੰ ਲਾਇਆ ਸੀ ਪਾਣੀ ਦਰਸ਼ਕੋ, ਹਰੇ ਨੂੰ ਆਪਾਂ ਪਹਿਲਾਂ ਪਾਣੀ ਲਾ ਕੇ। ਹੁਣ ਬਈ ਆਪਾਂ ਰੈਗੂਲਰ ਬਲੌਗ ਕੋਈ ਨਾ ਪਾਇਆ ਕਰਾਂਗੇ। ਹੁਣ ਆਪਾਂ ਇੱਕ ਬਲੌਗ ਪਹਿਲਾਂ ਪਾ ਕੇ ਬਾਅਦ ਚੋਂ ਆਪਾਂ ਹਟ ਗਏ ਸੀ। ਹੁਣ ਕੋਈ ਨਾ ਆਪਾਂ ਰੈਗੂਲਰ ਬਲੌਗ ਪਾਇਆ ਕਰਾਂਗੇ। ਮਿੱਤਰੋ, ਇਹ ਆਪਣੇ ਫਿਰ ਹੁਣ ਮੱਕੀ ਦੇ 3 ਕਿੱਲੇ ਨੇ। 3 ਕਿੱਲਿਆਂ ਤੇ ਹੁਣ ਆਪਣੇ ਆਹ ਦੂਜਾ ਕਿੱਲਾ ਇਹ ਤੇ ਰੇਹ ਸੱਟ ਕੇ, ਹੁਣ ਤੀਜੇ ਕਿੱਲੇ ਰੇਹ ਰੂ ਸੱਟ ਕੇ ਬਾਅਦ ਚੋਂ ਆਪਾਂ ਹੋਰ ਕੋਈ ਕੰਮ ਕੁੰਮ ਕਰਾਂਗੇ। ਹੁਣ ਆਪਾਂ ਪਾਇਆ ਕਰਾਂਗੇ 20-22 ਮਿੰਟ ਦੇ ਵਲੌਗ। ਪਹਿਲਾਂ ਆਪਾਂ ਨਿੱਕੇ ਵਲੌਗ ਪਾਉਂਦੇ ਹੁੰਦੇ ਸੀ 2-3 ਮਿੰਟ ਦੇ। ਹੁਣ ਆਪਾਂ ਕੋਈ ਮਿਨੀ ਵਲੌਗ ਜਿਹਨੂੰ ਕਹਿੰਦੇ ਆ। ਹੁਣ ਆਪਾਂ ਕੋਈ ਨਾ ਵੱਡੇ ਵਲੌਗ ਪਾਇਆ ਕਰਾਂਗੇ 20-22 ਮਿੰਟ ਦੇ। ਮਿੱਤਰੋ, ਐਤਕੀ ਆਪਾਂ ਦੋ ਬੋਤਲਾਂ ਹੀ ਸਿੱਧੀਆਂ ਪਾਣੀ ਦੀਆਂ ਭਰ ਲਈਆਂ ਤੇ ਪਰ ਵਾਰੀ ਵਾਰੀ ਗੇੜੇ ਲਾਉਣੇ ਪੈਂਦੇ ਆ। ਆਪਾਂ ਫਿਰ ਸਿੱਧੀਆਂ ਬੋਤਲਾਂ ਭਰ ਲਈਆਂ ਦੋ। ਤੇ ਹੁਣ ਆਪਾਂ ਡੈਡੀ ਜੀ ਵਰਗੇ ਆ ਗਏ ਸੀਗੇ ਗੇੜਾ ਲਾ ਕੇ। ਚਾਚੂ ਵਰਗੇ ਮਿੱਤਰੋ ਵਾਰ-ਵਾਰ ਪਾਣੀ ਮੰਗ ਰਿਹਾ। ਚਾਚੂ ਵਰਗੇ ਕਹਿੰਦੇ ਹੁਣ ਕਿ ਹਰ ਇੱਕ ਗੇੜੇ ਤੇ ਭਰ ਲਿਆ ਕਰ ਬੋਤਲ ਤੇ ਫਿਰ ਪੀਆ ਕਰਾਂਗੇ ਪਾਣੀ। ਤੇ ਹੁਣ ਆਪਾਂ ਦੁਬਾਰਾ ਤੋਂ ਪਾਣੀ ਭਰਾਂਗੇ। ਮਿੱਤਰੋ, ਗਰਮੀ ਬਹੁਤ ਹੈ। ਬਲੌਗ ਬਣਾਉਂਦੇ ਨੂੰ ਮੈਨੂੰ ਵੀ ਪਸੀਨਾ ਆ ਗਿਆ। ਤੇ ਹੁਣ ਆਪਾਂ ਭਰਦੇ ਹਾਂ ਦੁਬਾਰਾ ਤੋਂ ਪਾਣੀ ਦੀ ਬੋਤਲ। ਗਲਾਸ ਪਾਣੀ ਦਾ।
ਟਰੈਕਟਰ ਵਾਸਤੇ ਵੀ ਹੋਰ ਲਿਆਵਾਂਗੇ ਹੁਣ ਤਾਂ ਕਿਸੇ ਬੰਦੇ ਤੋਂ ਗਾਰੰਟੀ ਵਾਲੀ।
ਲਾਈ ਪਈ ਆ, ਇੱਕ ਅੱਧੀ ਕਰਤੀ। ਤੇ ਮਿੱਤਰੋ, ਹੁਣ ਡੈਡ ਜੀ ਵਰਗੇ ਨੇ ਤੇ ਚਾਚੂ ਵਰਗੇ ਨੇ ਕਰਤੀ ਹੈ ਰੇਹ, ਤੇ ਰੇਹ ਸੱਟਤਾ ਹੈ ਮੱਕੀ ਤੇ। ਤੇ ਹੁਣ ਆਪਾਂ 2 ਘੰਟੇ ਦੀ ਰੈਸਟ ਤੋਂ ਬਾਅਦ ਫਿਰ ਚੱਲਾਂਗੇ ਬਰਸੀਨ ਤੇ ਸਪਰੇਅ ਕਰਨ। ਤੇ ਉਹ ਤੋਂ ਪਹਿਲਾਂ ਆਪਾਂ ਭਰਾਂਗੇ ਆਪਣਾ ਸਪਰੇਅ ਵਾਲਾ ਢੋਲਾ। ਇਹ ਭਰ ਕੇ ਤੇ ਬਾਅਦ ਚੋਂ 2 ਘੰਟੇ ਬਾਅਦ ਚੱਲਾਂਗੇ ਬਰਸੀਨ ਤੇ ਸੱਟਣ, ਬਰਸੀਨ ਤੇ ਕਰਨ ਸਪਰੇਅ। ਫਿਰ ਸੁੰਡੀ ਬਾਹਲੀ ਖਾਈ ਜਾਂਦੀ ਹੈ ਨਾ, ਤਾਂ ਹੀ ਫਿਰ ਸਪਰੇਅ ਕਰ ਲਈਏ, ਫਿਰ ਬਾਅਦ ਚੋਂ ਵੱਢਣਾ ਵੀ ਆ। ਮਿੱਤਰੋ, ਬਾਹਰ ਗਰਮੀ ਬਹੁਤ ਸੀ ਤੇ ਅੰਦਰ ਆ ਕੇ ਆਪਾਂ ਛੱਡ ਲਿਆ ਏਸੀ ਤੇ ਭੁੱਖ ਬਹੁਤ ਲੱਗੀ ਸੀ ਤੇ ਆਪਾਂ ਕੁੱਟ ਲਈ ਚੂਰੀ। ਤੇ ਹੁਣ 5 ਕੁ ਵਜੇ ਚੱਲਾਂਗੇ ਫਿਰ ਬਰਸੀਨ ਤੇ ਛਿੜਕਣ ਸਪਰੇਅ। ਤੇ ਫਿਰ ਆਪਾਂ ਪਾਵਾਂਗੇ ਐਡਿਟ ਉਡਿਟ ਕਰਕੇ, ਫਿਰ ਆਪਾਂ ਐਂਡ ਤੇ ਬਲੌਗ ਪਾਵਾਂਗੇ ਰਾਤ ਨੂੰ। ਤੇ ਮਿੱਤਰੋ, ਫੁੱਲ ਸਪੋਰਟ ਦਿਖਾਇਓ।